ਆਪਦੇ ਆਪ ਨੂੰ ਸਮਝਦਾ ਜੀ ਸਾਡ ਨੂੰ ਰੋਟੀ ਖਾਦਣ ਦੇ ਵੇਖ ਕੇ ਵੀ ਸਾਡੀ ਇਹ ਤੇ ਗੇਰ ਹੈਰੀ ਪਾਈ ਸੀ ਮੈਨੂੰ ਕਹਿੰਦਾ ਪੁਲਸ ਲਾਈਨ ਚਲਾ ਜਾ ਮੈਂ ਕਾ ਠੀਕ ਹੈ ਜੀ ਪੁਲਸ ਲਾਈਨ ਜਾ ਫੜਦੇ ਆ ਮੈਂ ਇਸ ਕਰਕੇ ਸਹਾਵਾਦਨ ਦੇ ਪੇਸ਼ ਹੋਇਆ ਸਤਿ ਸ੍ਰੀ ਅਕਾਲ ਦਿਨ ਜੀ ਇਹ ਮਮਦੀ ਸਿੰਘ ਡਿਊਟੀ ਦੇ ਪਾਵਨ ਦਿਨ ਜੀ ਟ੍ਰੈਫਿਕ ਹੋਜੀ ਚੌਂਕ ਟ੍ਰੈਫਿਕ ਜਾਮ ਲੱਗਿਆ ਵਾ ਸੀਗਾ ਇਹ ਰੋਟੀ ਦੇ ਹਾਜ਼ਰ ਨਹੀਂ ਸੀਗਾ ਤੇ ਮੈਂ ਕੱਲਾ ਡਿਊਟੀ ਤੇ ਹਾਜ਼ਰ ਨਹੀਂ ਸੀਗਾ ਦੋ ਜਾਨੇ ਜਿਹੜੇ ਦੂਜੇ ਸੀ ਉਹ ਕਿੱਥੇ ਐ ਸਾਡੇ ਟਰੈਪ ਕਾਲੇ ਮੁਲਾਜ਼ਮਾਂ ਨੂੰ ਪੈਸੇ ਇੱਥੇ ਆਏ ਜੀ ਪੈਸੇ ਲੈ ਕੇ ਸਾਹਬ ਕੋਲੇ ਚਲਾ ਗਿਆ ਸਾਡੇ ਖਾਨੇਦਾਰ ਸਾਹਮਣੇ ਕਿਹਾ ਵੀ ਜਾਨ ਚਾਰ-ਸਾਮਤਾ ਦੋਦੀਏ 43000 ਰੁਪਏ ਲੱਭਿਆ ਸੀਗਾ 43000 ਰੁਪਏ ਸੀ ਇਹਨੂੰ ਫੜਾਤਾ ਇਹ ਕੱਲਾ ਹੀ ਸਾਹਬ ਕੋਲੇ ਲੈ ਕੇ ਚਲਾ ਗਿਆ ਸਾਹਬ ਕੋਲੇ ਜਾ ਕੇ ਉਹਨਾਂ ਨੂੰ ਪੈਸੇ ਮੋੜਤੇ ਆਪ ਸਨਮਾਨਤ ਹੋ ਗਿਆ ਸਾਹਬ ਆਦਰ ਤੋਂ ਸਨਮਾਨਤ ਹੋ ਗਿਆ ਤੇ ਸੀਐਮ ਸਾਹਿਬ ਤੋਂ ਸਨਮਾਨਤ ਹੋ ਗਿਆ ਦੋ ਮੁੰਡੇ ਡਿਊਟੀ ਵਾਲੇ ਨਵੇਂ ਮੁੰਡੇ ਆ ਟ੍ਰੈਫਿਕ ਕਾ ਚੋਟੀ ਜਨਰਲ ਜਾਰਡਰ ਹੋਏ ਉਹਨਾਂ ਨੇ ਲਈ ਨਾਲ ਫਿਰਦਾ ਗਾ ਗੰਨ ਮਨ ਪੰਜ ਪੰਜ ਬੰਦੇ ਲਈ ਫਿਰਦਾ ਉਹ ਕਹਿੰਦਾ ਮੈਂ ਸਮਾਜ ਸੇਵਕਾ ਸਾਈਕਲ ਤੇ ਚੈੱਕ ਕਰਦਾ ਸੀ ਵੀਡੀਓ ਬਣਾ ਕੇ ਪਾਤੀ ਸਾਈਕਲ ਤੇ ਦੋ ਗੇੜੇ ਜੇ ਮਾਰ ਕੇ ਤੇ ਕਹਿੰਦਾ ਮੈਂ ਸਮਾਜ ਸੇਵਕਾ ਸਾਈਕਲ ਤੇ ਚੈੱਕ ਕਰਦਾ ਮੈਂ ਕੱਲਿਆ ਫੋਟੋ ਫੋਨ ਵਾਲੀ ਹੈ ਥੋੜਾ ਕੁਝ ਕਰਕੇ ਵੀ ਦਿਖਾ ਪਈ ਮੈਂ ਕਰਦਾ ਟ੍ਰੈਫਿਕ ਪੁਲਿਸ ਨੂੰ ਪਤਾ ਨਹੀਂ ਟ੍ਰੈਫਿਕ ਪੁਲਿਸ ਕੀ ਕਰਦਾ ਮੁੜ ਕੇ ਸਾਰਾ ਦਲੋਤੀ ਜਾ ਕੇ ਖੜਦਾ ਸੀ ਉਹਨਾਂ ਕੋਲੇ ਉਹ ਛਾਤੀ ਥੱਪੜ ਕੇ ਕਹਿੰਨਾ ਮੇਰੇ ਵਰਗਾ ਕੋਈ ਹੈ ਨਹੀਂ ਇਮਾਨਦਾਰ ਟਰੈਪ ਕੰਜਾਟ ਤੁਹਾਨੂੰ ਸਾਇਟੀ ਪੱਛੁੰਨ ਦੀ ਆਪਣੀ ਰਿਪੋਰਟ ਸਬਮਿਟ ਕਰਨਗੇ ਔਰ ਅਸੀਂ ਬਿਲਕੁਲ ਫੇਕનેસ ਔਰ ਮੈਰਿਟ ਨਾਲ ਹੋਤੇ ਐਕਸ਼ਨ ਲਵਾਂਗੇ ਭਾਈ ਜੀ ਮੈਂ ਪੀਐਚ ਦਾ ਜਵਾਨ ਬੋਲਦਾ ਮਨਮੋਜੀ ਸਿੰਘ ਜੀ ਮੈਂ ਟਰੈਪ ਵਿੰਗ ਚ ਲੋਟੀ ਕਰ ਰਿਹਾ ਸੀ ਸਿੱਖ ਟਰੈਪ ਹੁੰਡਾ ਚ ਤੋਂ ਤਰੀਕ ਦਿਨ ਸ਼ਨੀਵਾਰ ਸਮਾਰ ਡੈਡ ਵਾਈ ਦਾ ਸ੍ਰੀ ਰੋਟੀ ਖਾ ਰਹੇ ਸੀ ਪੋਸਟੇ ਦੇ ਵਿੱਚ ਬੈਠੇ ਸੀ ਉਦੋਂ ਸਾਡਾ ਟਰੈਪ ਕੰਚਾ ਜਾਇਆ ਮਰੀਕ ਸਿੰਘ ਜੀ ਆਪ ਦੇ ਆਪ ਮਸਮਾਨਾ ਸੇਵ ਸਮਝਦਾ ਜੀ ਸਾਡ ਨੂੰ ਰੋਟੀ ਖਾਦਾਂ ਨੂੰ ਵੇਖ ਕੇ ਵੀ ਸਾਡੀ ਇਹਤੇ ਗੇਰ ਹੈ ਰਹੀ ਪਾਈ ਜੀ ਤੁੰ ਨੂੰ ਮੰਦਾ ਚੰਗਾ ਬੋਲ ਲੱਗ ਗਿਆ ਕਾਰੀ ক্লোਜ ਕਰ ਲੱਗ ਗਿਆ ਅਸੀਂ ਕਹਿੰਦਾ ਸਾਰਾ ਅਸੀਂ ਰੋਟੀ ਖਾ ਰਹੇ ਹਾਂ ਪੁਰਾਣੇ ਰੋਟੀ ਖਾ ਰਹੇ ਸੀ ਅਸੀਂ ਮੈਨੂੰ ਕਹਿੰਦਾ ਪੁਲਿਸ ਲੈਨ ਚਲਾ ਜਾ ਮੈਂ ਕਹਾ ਠੀਕ ਹੈ ਜੀ ਪੁਲਿਸ ਲੈਨ ਜਾ ਫੜਦੇ ਆ ਮੈਂ ਡਿੱਪੀ ਸਾਹਦੇ ਪੇਸ਼ ਹੋਇਆ ਡਿੱਪੀ ਸਾਹਿਬ ਨੇ ਕਿਹਾ ਕਾਕਾ ਕੋਈ ਨਹੀਂ ਤੁਸੀਂ ਸਾਡੇ ਪੁਰਾਣੇ ਵਰਕਰ ਤੁਸੀਂ ਆਨਗਾਰਡ ਦੇ ਜਵਾਨ ਬਹੁਤ ਵਧੀਆ ਡਿਊਟੀ ਕਰ ਰਹੇ ਹੋ ਕੋਈ ਨਹੀਂ ਕਾਕਾ ਵੀ ਡਿਊਟੀ ਤੇ ਜਾ ਮੈਂ ਜੋਤੀ ਕੀਤੀ ਦੂਜੇ ਦਿਨ ਫਿਰ ਮੈਨੂੰ ਭੇਜਤਾ ਪੁਲਿਸ ਨਾਲ ਕਹਿੰਦਾ ਕਿਪਟੀ ਸਾਹਿਬ ਨੂੰ ਲੈ ਮੈਂ ਪੁਛਣ ਹੀ ਜਾਏਗਾ ਮੈਂ ਇਸ ਕਰਕੇ ਸਹਾਵਾਦਤ ਦੇ ਪੇਸ਼ ਹੋਇਆ ਸਤਿ ਸਾਬ ਦੇ ਤਖਾਦ ਉਹਦੇ ਸਬੰਧ ਚਾਲੇ ਮੈਨੂੰ ਬੁਲਾਇਆ ਜੀ ਕਿਪਟੀ ਸਾਹਿਬ ਲਾਉਣਗੇ ਉਹ ਦੇਖਦੇ ਕਾਰਵਾਈ ਹੋਦੀ ਐਨੇ ਸਾਡੇ ਮਹਿਕਮੇ ਨੂੰ ਲਿਖ ਕੇ ਭੇਜਿਆ ਜਾਂਦਾ ਵੀ ਮਮਦੀ ਸਿੰਘ ਡਿਊਟੀ ਦੇ ਪਾਵਨਦਨੀ ਜੀ ਟ੍ਰੈਪ ਕੋਜੀ ਚੌਂਕ ਟ੍ਰੈਪ ਜਾਮ ਲੱਗਿਆ ਵਾਸ ਸੀਗਾ ਇਹ ਡਿਊਟੀ ਤੇ ਹਾਜ਼ਰ ਨਹੀਂ ਸੀਗਾ ਤੇ ਮੈਂ ਕੱਲਾ ਡਿਊਟੀ ਤੇ ਹਾਜ਼ਰ ਨਹੀਂ ਸੀਗਾ ਦੋ ਜਣੇ ਜਿਹੜੇ ਦੂਜੇ ਸੀ ਉਹ ਕਿੱਥੇ ਆ ਇਹਦੇ ਵਿੱਚ ਲਿਖਿਆ ਵੀ ਕੱਲਾ ਮਮਦੀ ਸਿੰਘ ਡਿਊਟੀ ਤੇ ਆ ਕੇ ਜਾਮ ਲਈ ਬੈਠਾ ਸੀਗਾ ਇਹਦੀ ਨਕਵਾਦੀ ਕਰਾਈ ਜਾਵੇ ਜੀ ਉੱਥੋਂ ਪੁੱਛਿਆ ਜਾਵੇ ਵੀ ਜਾਮ ਲੱਗਿਆ ਸੀ ਜਾਂ ਨਹੀਂ ਲੱਗਿਆ ਸੀ ਇਹ ਸਾਨੂੰ ਹੋਮਗਾਰਡ ਦੇ ਜਵਾਨਾਂ ਨੂੰ ਇਹੀ ਕਰਦਾ ਰਹਿੰਦਾ ਜੀ ਗਾੜੀ ਗਲੋਚ ਕਰਦਾ ਰਹਿੰਦਾ ਟਰੈਪ ਡਿਊਟੀ ਦੇ ਸਬੰਧ ਵਿੱਚ ਕਦੇ ਇਹਨੇ ਨਹੀਂ ਮੁਲਾਜ਼ਮਾਂ ਨਾਲ ਪਿਆਰ ਨਾਲ ਬੋਲਿਆ ਇਹ ਸਾਡੇ ਟਰੈਪ ਕਲੇ ਮੁਲਾਜ਼ਮਾਂ ਨੂੰ ਪੈਸੇ ਇਥੇ ਹੈ ਜੀ ਪੈਸੇ ਹੈ ਲੈ ਕੇ ਸਾਹਬ ਕੋਲੇ ਚਲਾ ਗਿਆ ਸਾਡੇ ਥਾਣੇਦਾਰ ਸਾਹਿਬ ਨੇ ਕਿਹਾ ਵੀ ਜਨ ਚਾਰ ਸਾਹਮ ਦਾਤੀਏ 43000 ਰੁਪਏ ਲੱਭਿਆ ਸੀ 43000 ਰੁਪਏ ਸੀ ਇਹਨੂੰ ਫੜਾਤਾ ਇਹ ਇਕੱਲੇ ਸਾਹਬ ਕੋਲੇ ਲੈ ਕੇ ਚਲਾ ਗਿਆ ਸਾਬ ਕੋਲ ਜਾ ਕੇ ਉਹਨਾਂ ਨੂੰ ਪੈਸੇ ਮੋੜਦੇ ਆਪ ਸਨਮਾਨਤ ਹੋ ਗਿਆ ਸਾਬ ਆਦਰ ਤੋਂ ਸਨਮਾਨਤ ਹੋ ਗਿਆ ਤੇ ਸੀਐਮ ਸਾਹਿਬ ਤੋਂ ਸਨਮਾਨਤ ਹੋ ਗਿਆ ਤੋਂ ਤੋਂ ਤਿੰਨ ਤਿੰਨ ਸੈਕਿੰਡ ਚਾਜ਼ ਲਈ ਫਿਰਦਾ ਨਾਲ ਆਪੇ ਦੋ ਮੁੰਡੇ ਡਿਊਟੀ ਵਾਲੇ ਨਵੇਂ ਮੁੰਡੇ ਆ ਟ੍ਰੈਫਿਕ ਕਾ ਚੋਟੀ ਜਨਰਲ ਆਰਡਰ ਹੋਇਆ ਉਹਨਾਂ ਨੇ ਲਈ ਨਾਲ ਫਿਰਦਾ ਗਾ ਗਨ ਮਨ ਪੰਜ ਪੰਜ ਬੰਦੇ ਲਈ ਫਿਰਦਾ ਉਹ ਕਹਿੰਦਾ ਮੈਂ ਸਮਾਜ ਸੇਵਕਾ ਸਾਈਕਲ ਦੇ ਚੈੱਕ ਕਰਦਾ ਸੀ ਵੀਡੀਓ ਬਣਾ ਕੇ ਪਾਤੀ ਸਾਈਕਲ ਤੇ ਦੋ ਗੇੜੇ ਜੇ ਮਾਰ ਕੇ ਦੇ ਕਹਿੰਦਾ ਮੈਂ ਸੁਣਾਸੇ ਵੀ ਕਿ ਸਾਈਕਲ ਤੇ ਚੈੱਕ ਕਰਦਾ ਮੈਂ ਸਰਕਾਰ ਦੀ ਮਦਦ ਕਰਦਾ ਮੈਂ ਸਰਕਾਰ ਦਾ ਤੇਲ ਬਚਾਉਣਾ ਮੈਂ ਇਹ ਬਹੁਤ ਵਧੀਆ ਸਟੈਪ ਕੰਚਾ ਆ ਜਾਗਾ ਕਦੇ ਕਿਸੇ ਮੁਲਾਜ਼ਮ ਨੂੰ ਚੋਰ ਨਹੀਂ ਬੋਲਦਾ ਜਦੋਂ ਮੁਲਾਜ਼ਮਾਂ ਨੂੰ ਪੁੱਠਾ ਹੀ ਬੋਲੂਗਾ ਸਾਨੂੰ ਗਾੜੀ ਦੀ ਲੋੜਿਕਾ ਦਾ ਰਹਿੰਦਾ ਹੋਮ ਗਾਰਡ ਦੇ ਜਵਾਨਾਂ ਨੂੰ ਤੁਮ ਕੰਮ ਮੇਰੇ ਵਰਗਾ ਮਾਨਤਾ ਟ੍ਰੈਫਿਕ ਚਾਰਜ ਹੈ ਨਹੀਂ ਕਾ ਇਮਾਨਦਾਰੀ ਟਰੈਪ ਚੰਤਾ ਜਦ ਤੱਕ ਕਿ ਤੂੰ ਓਟੋ ਟੀ ਕਰੇ ਠਾਣੇ ਚੌਕੇ ਤੇ ਲੱਗਣਾ ਇਮਾਨਦਾਰਾਂ ਦਾ ਟਰੈਪ ਚ ਤੂੰ ਕਹਿੰਦਾ ਇਮਾਨਦਾਰਾ ਤੈਨੂੰ ਕਿੱਥੋਂ ਦਿਖਾਵਾਂ ਮੈਂ ਸਭ ਕੁਝ ਕਰਦਾ ਤੂੰ ਅਸਲ ਮੈਂ ਇਮਾਨਦਾਰਾਂ ਕਿ ਤੂੰ ਕਹਿੰਦਾ ਤੂੰ ਹੋਮਗਾਰਡ ਦੇ ਥੋਲੂ ਕੀ ਅਕਲ ਤੇ ਬਾਲਿਆ ਵਾਲੇ ਲਾਇਆ ਸੀ ਕਿ ਬਾਲਿਆ ਵਾਲੀ ਉਸ ਤੋਂ ਹੋਮਗਾਰਡ ਜਵਾਨਾਂ ਦੇ ਮਿੰਤਾ ਕਰ ਦਿੰਦਾ ਸੀ ਐਨਪੀਐਸ ਤੇ ਮੇਰਾ ਸਾਹ ਦਿਸ ਪੋਰਸਲਾਂਜੀ ਡੋਟੀ ਹੈਗੀ ਮੈਂ ਪੋਰਸਲਾਂਜੀ ਆਵੜਦਾ ਹਾਂ ਉੱਥੇ ਕੀ ਦੇਖਦੇ ਨੇ ਰਿਆ ਨੂੰ ਕੰਮ ਆਉਂਦਾ ਹੋਵੇ ਤਾਂ ਰਵੇ ਕੰਮ ਮੈਨੂੰ ਆਉਂਦਾ ਨਹੀਂ ਇੱਥੇ ਮੁਲਾਜ਼ਮਾਂ ਨੂੰ ਸਾਰ ਜਿਹੜੀ ਗਾਲਾਂ ਕੱਢੀ ਜਾਊਗਾ ਕਦੀ ਕਰੂਗਾ ਤੁਸੀਂ ਪੁਆਇੰਟ ਤੇ ਹਾਜ਼ਰ ਨਹੀਂ ਕਦੀ ਕੋ ਉਹ ਅੰਦਰ ਬੜੇ ਬੈਠੇ ਆ 12 ਘੰਟੇ ਡੋਟੀ ਕਰਨੀ ਪਤਾ ਕਿੰਨੀ ਔਖੀ ਹੈਗੀ ਤੂੰ ਫੜ ਕੇ ਦੇਖ ਨਾ ਸਾਡੇ ਨਾਲ ਘੰਟਾ ਬਰਾਬਰ ਕੋਈ ਪਤਾ ਲੱਗੇ ਟ੍ਰੈਕ ਦੀ ਡੋਟੀ ਛੋਟਾ ਬੌਣ ਲਾਈ ਮੀਚ ਫੌਜੀ ਚੌਂਕ ਜਮ ਲੱਗੇ ਬਈ ਬਾਰਿਸ਼ ਪਈ ਜਾਂਦੀ ਹੈ ਮੀਚ ਅਸੀਂ ਜਮ ਖਲਾਈ ਜਾਂਦੇ ਆ ਸਾਡੇ ਕੋਲੇ ਜਮ ਖਲਾਇਆ ਨਹੀਂ ਤੇ ਸਟੇਸ਼ਨ ਤੇ ਜਾ ਕੇ ਮੀਚ ਫੋਟੋ ਮੋਣ ਲੱਗ ਗਏ ਇਹ ਟ੍ਰੈਪ ਪੰਚਾਰਜ ਮੀਚ ਡਿਊਟੀ ਕਰੀ ਜਾਂਦੇ ਆ ਜੇ ਤੁਹਾਨੂੰ ਇੰਨੇ ਹੀ ਸ਼ੌਂਕ ਆ ਫੋਟੋ ਫੋਣਦਾ ਮੁੰਡਾ ਨਾ ਜਮ ਖਲਾਣਾ ਨਵੇਂ ਪਾਸ ਸਾਡੇ ਫੌਜੀ ਚੌਂਕ ਜਮ ਲੱਗ ਜਾਂਦਾ ਮੀਂਹ ਪੈਂਦੇ ਚ ਕਰੀ ਸਟੇਸ਼ਨ ਤੇ ਜਾ ਕੇ ਫੋਟੋ ਕੋਲ ਲੱਗ ਜਾਂਦਾ ਕਿ ਹੋਰ ਪਾਸੇ ਜਾ ਕੇ ਫੋਟੋ ਲਾ ਮੀਚ ਡਿਊਟੀ ਕਰਦਾ ਟ੍ਰੈਪ ਪੰਚਾਰਜ ਜਿੱਥੇ ਜਾਮ ਲੱਗਦਾ ਉੱਥੇ ਖੜਦਾ ਨਹੀਂ ਕਿ ਉੱਥੇ ਚੁੱਪ ਕਰਕੇ ਪਰਾ ਤੁਰ ਜਾਂਦਾ ਹੈਗਾ ਕਿਤੇ ਪੁੱਛਿਆ ਕਿਤੇ ਮਲਾਜ਼ਮਾਂ ਨੂੰ ਤੁਹਾਡਾ ਕੀ ਹਾਲ ਆ ਮੁੰਡੋ ਕੀ ਦੁੱਖ ਤਕਲੀਫ ਆ ਤੁਹਾਨੂੰ ਜਦੋਂ ਕਿਦੋਂ ਗਊਗਾ ਐਬਸੈਂਟ ਪਾਉਣੀ ਮੈਂ ਮਲਾਜ਼ਮਾਂ ਦੇ ਜੇ ਮਲਾਜ਼ਮ ਬੈਠਾ ਚਲਾਣ ਵੀ ਕੱਟੀ ਜਾਊਗਾ ਉਹਦੀ ਫੋਟੋ ਪਾ ਦਿਓ ਗਰੁੱਪ ਉੱਤੇ ਖਿੱਚ ਕੇ ਵੇ ਬੈਠਾਗਾ ਮੈਂ ਜੇ ਮਲਾਜ਼ਮ ਕੋਈ ਚਲਾਣ ਲਿਖੀ ਜਾਂਦਾ ਹੋਊਗਾ ਭਰੀ ਜਾਂਦਾ ਹੋਊਗਾ ਬੈਠਾ ਉਹਦੀ ਫੋਟੋ ਪਾ ਦਿਓ ਖਿੱਚ ਕੇ ਤੂੰ ਲਾਜਮਤ ਬੈ ਕੇ ਕੰਮ ਕਰਨਗੇ ਸਰ ਜੜੀ ਖੜਕੇ ਤਾਂ ਨਹੀਂ 12 ਘੰਟੇ ਖੜਦਾ ਸੁੱਖਾਗਾ ਤੂੰ ਖੜਕੇ ਦੇਖ ਸਾਡੇ ਨਾਲ ਘੰਟਾ ਬਰਾਬਰ ਝੋਟੀ ਤੇ ਤੈਨੂੰ ਪਤਾ ਲੱਗੇ ਵੀ ਝੋਟੀ ਕਿਵੇਂ ਹੁੰਦੀ ਏ ਸਾਈਕਲ ਤੇ ਕਿਤੇ ਨਹੀਂ ਫੋਟੋ ਪਾਈ ਸੀ ਚੈੱਕ ਕਰ ਦਿੰਦੇ ਕਿਵੇਂ ਸਾਫੁੱਲਿਆ ਪਿਆ ਸੀਗੇ ਕੰਦਿਆ ਫੋਟੋ ਫੋਨ ਵਾਲਈ ਹੈ ਹੋਰ ਕੁਝ ਕਰਕੇ ਵੀ ਦਿਖਾ ਪਈ ਮੈਂ ਕਰਦਾ ਤਾਂ ਪੀਸੀ ਆਰ ਦੇ ਮੁਲਾਜ਼ਮਾਂ ਨੂੰ ਸਾਰਿਆਂ ਨੂੰ ਸਾਪਾਤਰ ਬਲੋਸਰ ਮਾਨਤ ਹੋਰੀ ਤੂੰ ਦਸ ਗੜੰ ਮਲਾਜ਼ਮ ਸਾਡਾ ਟ੍ਰੈਫਿਕ ਦਾ ਬਹੁਤ ਸਨਮਾਨਤ ਕਰਵਾਇਆਗਾ ਸਾਰੀ ਦਿਹਾੜੀ ਡਿਊਟੀ ਕਰਦੇ ਮੁੰਡੇ ਕਿੰਨਾ ਕੁਸ਼ ਉਹਨਾਂ ਨੂੰ ਲੈਦਾਗਾ ਕਰਕੇ ਉਹ ਡਿਊਟੀ ਕਰਦੇ ਆ ਕਿੱਦੇ ਸਨਮਾਨਤ ਕਰਾਇਆ ਤੀ ਦਫਤਰ 'ਚ ਬੈਠੇ ਸਨਮਾਨਤ ਕਰਾਈ ਜਾਂਦਾਗਾ ਜਿਹੜੇ ਦਫਤਰ 'ਚ ਬੈਠੇ ਹੈਗੇ ਇਹਦੇ ਕਿਆ ਵੀ ਅੱਜ ਆਪਣਾ ਮੁੰਡਾ ਸਨਮਾਨਤ ਕਰਾਤਾ ਮੈਂ ਉਹਨਾਂ ਨੂੰ 43000 ਰੁਪਏ ਮਿਲਿਆ ਸੀ ਮੁੰਡਿਆਂ ਨੂੰ ਉਹਨਾਂ ਦੀ ਬਾਵਾ ਵੀ ਤੂੰ ਖਟ ਗਿਆ ਪੈਸੇ ਮੋੜਦੇ ਚਲੋ ਮੁੰਡੇ ਦੀ ਫੋਟੋ ਪਾਈ ਇਹਨਾਂ ਨੇ ਅਗਰ ਅਸੀਂ ਮੁੰਡਾ ਲੱਭ ਕੇ ਦਿੱਤਾ ਤੇ ਸਮਾਨ ਤਾਂ ਫੇਰ ਫੋਟੋ ਪਾਈ ਬੈਠੇ ਕਿੱਥੇ ਕੋਈ ਡੀਸੀਆਰ ਤੇ ਗੁਆਚੀ ਕਿੱਥੇ ਹੀ ਵੀ ਪਈ ਉਹ ਫਲਾਣੀ ਤਾਂ ਤੋਂ ਮੁੰਡਾ ਗੋਮ ਹੋ ਜਾਏਗਾ ਟਰੈਪ ਕਰਕੇ ਅਜਾ ਲੱਭ ਕੇ ਦਿੱਤਾ ਉਹ ਸਾਡੇ ਤਿੰਨ ਮੁੰਡੇ ਬਦਲੀ ਹੋਈ ਹੈ ਉਹਨਾਂ ਵਿੱਚ ਵੀ ਇਹਦਾ ਹਾਥੀ ਸੀਗਾ ਦੇਖ ਮਾਨਸਾ ਪੇ ਜਦੋਂ ਪੋਰਸਲੈਂਚ ਭੇਜੇ ਇਹਨੂੰ ਪਤਾ ਨਹੀਂ 트੍ਰੈਪ ਕਨਟ੍ਰੈਕਟ ਨੂੰ ਕੀ ਹੁੰਦਾ ਜਾ ਕੇ ਉਹਨਾਂ ਨੇ ਬਾਹਰ ਨਾਕੇ ਲਾਉਂਦਾ ਸੀ ਜਾ ਉਹਦੇ ਤੇ ਵੀ ਜਾਰੀ ਆਪ ਨਾਲ ਜਾ ਕੇ ਖੜਦਾ ਸੀਗਾ ਦਿੱਲੀ ਪੁਆਇੰਟੋਂ ਲੋਥੇ ਲੰਗਾ ਸੇ ਕਿਤੇ ਉੱਥੇ ਬਦਲ ਕੇ ਬਦਲ ਚੌਂਕ ਲਾੜ ਦਿੱਤੀ ਬਦਲ ਚੌਂਕ ਲਾੜ ਦਿੱਤੀ ਚੌਂਕ ਟ੍ਰੈਪ ਕੰਚਾਰਜ ਨੂੰ ਪਤਾ ਨਹੀਂ ਟ੍ਰੈਪ ਕੰਚਾਰਜ ਕੀ ਕਰਦਾ ਉੜ ਕੇ ਸਾਰਾ ਦਿਨ ਉੱਤੇ ਜਾ ਕੇ ਖੜਦਾ ਸੀ ਉਹਨਾਂ ਕੋਲੇ ਇਹ ਛਾਤੀ ਥੱਪੜ ਕੇ ਕਹਿੰਦਾ ਮੇਰੇ ਵਰਗਾ ਕੋਈ ਹੈ ਨਹੀਂ ਇਮਾਨਦਾਰ ਟ੍ਰੈਪ ਕੰਚਾਰਜ ਅਸੀਂ ਸਾਡੇ ਅਫਸਰ ਸੇਵਾ ਨੂੰ ਬੇਨਤੀ ਕਰਦੇ ਆਂ ਕਿ ਜਿਵੇਂ ਗੁਰੂ ਗਵਰਿੰਦ ਸਿੰਘ ਜੀ ਨੇ ਕਲੇ ਵਿੱਚੋਂ ਕਾਣਾ ਦਿਓ ਕੱਢਿਆ ਉਮੀ ਇਹ ਅਕਲਦਾਰਨਾ ਟਰੈਪ ਕੰਚਾਰਜ ਟਰੈਪ ਜੋ ਕਟਣਾ ਚਾਹੀਦਾ ਚ ਨਡਮ ਮੁਲਾਜ਼ਮਾਂ ਨੂੰ ਸਮਝਾਈ ਗੀ ਹੋਂਗਰ ਦੇ ਮੁਲਾਜ਼ਮਾਂ ਚੋ ਵੀ ਘੰਟੇ ਮਾੜਾ ਚੰਗਾ ਬੋਲਦਾ ਗਾਲਾਂ ਕੱਢਦਾ ਹੈ ਉਹਦੇ ਸਾਡੀ ਟਰੈਪ ਕੋ 25 ਚੋਂ ਜੋਟੀ ਰੋਟੀ ਖਾ ਰੋਟੀ ਖਾਂਦਾ ਦੀ ਐਬਸੈਂਟ ਪਾਈ ਜਾਂਦੇ ਨਾਲੇ ਰੋਟੀ ਖਾਂਦੇ ਵੇਖੀ ਜਾਂਦੇ ਵੀ ਰੋਟੀ ਖਾਈ ਜਾਂਦੇ ਫੇਰ ਸਾਡੀ ਐਬਸੈਂਟ ਪਾਈ ਮੈਨੂੰ ਪੁਲਿਸ ਰੈਂਚ ਭੇਜਿਆ ਉੱਤੋਂ ਕਹਿੰਦਾ ਕਿ ਇੱਥੇ ਜਮ ਲੱਗਿਆ ਪਿਆ ਸੀ ਇਹਦਾ ਪਬਲਿਕ ਨਾਲ ਮਾੜਾ ਵਹਾਰ ਹੈ ਪਬਲਿਕ ਡੀਲਿੰਗ ਸਹੀ ਨਹੀਂ ਮੈਨੂੰ ਦਾ 20 ਸਾਲ ਹੋ ਗਏ ਟ੍ਰੈਕਸ ਲੱਗੇ ਨੇ ਅੱਗੇ ਤਾਂ ਕਿਸੇ ਨੇ ਕਹਿ ਨਹੀਂ ਇਨਚਾਰਜ ਬਦਲ ਕੀ ਗਏ ਹੈ ਇਹ ਥੋੜਾ ਮਾੜਾ ਬਹਾਰ ਹੈ ਪਬਲਿਕ ਨਾਲ ਮਾੜਾ ਬੋਲਦੇ ਇਹ ਟ੍ਰੈਕ ਕਨ ਚਾਰਜ ਟ੍ਰੈਕ ਚ ਰਹਿਣਾ ਨਹੀਂ ਚਾਹੀਦਾ ਜੀ ਸਾਡੇ ਅਫਸਰ ਸੇਵਾਵਾਂ ਨੂੰ ਬੇਇਨਜ਼ੀ ਕਰ ਰਹੇ ਆ ਮੁਲਾਜ਼ਮ ਦੀ ਵੀਡੀਓ ਆਈ ਹੈ ਜਿਹਨੂੰ ਮੈਂ ਆਪਣੇ ਆਫਿਸ ਵੀ ਬੁਲਾ ਲਿਆ ਸੀ ਲਾਸਟ ਵੀਕ ਔਰ ਉਹਦੀ ਐਪਲੀਕੇਸ਼ਨ ਲੈ ਕੇ ਮੈਂ ਡੀਐਸਪੀ ਟ੍ਰੈਫਿਕ ਨੂੰ ਮਾਰਕ ਕਰ ਦਿੱਤੀ ਹੈ ਜੋ ਦੋਨੋਂ ਸਾਈਡ ਦੇ ਪੱਖ ਸੁਣ ਕੇ ਆਪਣੀ ਰਿਪੋਰਟ ਸਬਮਿਟ ਕਰਨਗੇ ਔਰ ਅਸੀਂ ਬਿਲਕੁਲ ਫੇਅਰਨੈਸ ਔਰ ਮੈਰਿਟ ਨਾਲ ਉਹਦੇ ਤੇ ਐਕਸ਼ਨ ਲਵਾਂਗੇ ਮਾਮਲਾ ਪਤਾ ਲੱਗੇ ਕਿ ਉਹਨੇ ਕੁਝ ਗ੍ਰੀਵੈਂਸਸ ਦੀ ਟ੍ਰੈਫਿਕ ਇੰਚਾਰਜ ਦੇ ਅਗੇਂਸਟ ਲਾਈ ਹੈ ਤੇ ਮੈਂ ਡੀਐਸਪੀ ਟ੍ਰੈਫਿਕ ਨੂੰ ਕਿਹਾ ਕਿ ਦੋਨਾਂ ਦਾ ਪੱਖ ਸੁਣ ਕੇ ਮੈਨੂੰ ਫੈਕਟ ਬੇਸਡ ਰਿਪੋਰਟ ਸਬਮਿਟ ਕਰਨ ਪਹਿਲਾਂ ਵੀ ਵੀਡੀਓ ਵਾਇਰਲ ਹੋਈ ਹੈ ਕਿ ਉਸੇ ਅਫਸਰ ਤੇ ਦੋਸਤ ਹੈ ਮੈਨੂੰ ਤਾਂ ਜੀ ਫਸਟ ਟਾਈਮ ਹੀ ਉਹ ਗਾਡ ਵੀ ਪਹਿਲੀ ਵਾਰ ਹੀ ਮਿਲੇ ਔਰ ਉਹਨੇ ਪਹਿਲੀ ਵਾਰ ਹੀ ਕੰਪਲੇਂਟ ਦਸੀ ਜੇ ਕੋਈ ਹੋ ਰਹਾ ਤਾਂ ਮੈਂ ਚੈੱਕ ਕਰਨਾ